ਅਸੀਂ ਮਰ ਜਾਣਾ, ਅਸੀਂ ਜਾਣਾ ਨਹੀਂ ਇੱਥੋਂ, ਅਸੀਂ ਮਰ ਜਾਣਾ। ਸਾਡੇ ਕੋਈ ਕਮਾਉਣ ਵਾਲਾ ਨਹੀਂ। ਉਹ ਅਸੀਂ ਕਿੱਥੇ ਧੀਆਂ ਲੈ ਕੇ ਜਾਵਾਂਗੇ? ਤੇ ਤੇ ਚਾਰ ਚਾਰ ਧੀਆਂ, ਇੱਕ ਇੱਕ ਘਰ ਦਾ ਕਮਾਊ, ਕਿੱਥੇ ਜਾਈਏ? ਸਾਨੂੰ ਦੱਸੋ ਅਸੀਂ ਕਿੱਥੇ ਜਾਈਏ? ਸਾਡੇ ਘਰ ਵਾਪਸ।
होनी है। मैं अम्बेडकर नगर की वासी हूँ, सन ਇਕਾਨਵੇਂ की यहाँ रहने वाली हूँ। ਇਕਾਨਵੇਂ ਤੋਂ ਮੈਂ ਇੱਥੇ ਰਹਿ ਰਹੀ ਹਾਂ। ਇਕਾਨਵੇਂ ਤੋਂ ਇੱਥੇ ਤੀਹ ਚਾਲੀ ਘਰ ਸੀ ਜਦੋਂ ਇੱਥੇ ਵਸਿੰਦਾ ਹੋਇਆ ਸੀ। ਹੁਣ ਸਾਡੇ ਚਾਰ ਸੌ ਤੋਂ ਅੱਠ ਸੌ ਘਰ ਹੋ ਚੁੱਕਾ ਆ ਵੀ ਅਸੀਂ ਇੱਥੋਂ ਨਹੀਂ ਜਾਣਾ। ਪਹਿਲੋਂ ਪਾਵਰ ਕੱਟ ਦਾ ਇਹ ਸੀ ਵੀ ਜਦੋਂ ਇੱਥੇ ਤੀਹ ਚਾਲੀ ਘਰ ਵਸਦੇ ਸੀਗੇ, ਉਦੋਂ ਪਾਵਰ ਕੱਟ ਨੇ ਨਹੀਂ ਟਾਲਿਆ ਵੀ ਚਲੋ ਜੇ ਵਸਿੰਦਾ ਵਸਿੰਦੇ ਰਹਿਣ। ਹੁਣ ਲੋਕਾਂ ਨੇ ਇੰਨਾ ਕੁ ਘਰ ਬਣਾ ਲਿਆ, ਅਸੀਂ ਸਾਰੀ ਉਮਰ ਦੀ ਇੱਥੇ ਪੂੰਜੀ ਲਾਤੀ ਆ ਕਮਾ ਕੇ, ਪੂਰੀ ਉਮਰ ਦੀ ਪੂੰਜੀ ਲਾਈ ਅਸੀਂ ਕਮਾ ਕੇ ਇੱਥੇ। ਹੁਣ ਅਸੀਂ ਕਿੱਥੇ ਜਾਣਾ ਹੈ? ਅਸੀਂ ਤਾਂ ਜਾਂ ਮਰਾਂਗੇ ਤੇ ਜਾਂ ਮਾਰਾਂਗੇ। ਸਾਡਾ ਇਹੀ ਦੁਨੀਆ ਉਤਾਰੂ ਹੈ ਮਰਨ ਮਰਾਂ ਤੇ।
कितने घर अब अब कितने घर हैं?
ਅੱਠ ਸੌ ਘਰ ਹੈ ਟੋਟਲ, ਪਬਲਿਕ ਬਹੁਤ ਹੈ, ਹਜ਼ਾਰ ਤੋਂ ਜ਼ਿਆਦਾ ਦੁਨੀਆ ਹੋ ਚੁੱਕੀ ਹੈ ਇੱਥੇ। ਕੱਲ ਵੀ ਮੀਡੀਆ ਆਈ ਸੀ, ਪਰਸੋਂ ਵੀ ਆਏ ਸੀਗੇ ਵੀ ਬਹੁਤ ਦੁਨੀਆ। ਸ਼ੁੱਕਰਵਾਰ ਤੋਂ ਉਹਨਾਂ ਨੇ ਸਾਨੂੰ ਕੱਢਿਆ, ਪਹਿਲਾਂ ਸਾਨੂੰ ਦੱਸਿਆ ਨਹੀਂ ਵੀ ਤੁਹਾਡਾ ਨੋਟ ਨਿਕਲ ਗਿਆ। ਤਿੰਨ ਤਰੀਕ ਦਾ ਨੋਟਿਸ ਆਇਆ ਸਾਨੂੰ, ਸ਼ੁੱਕਰਵਾਰ ਨੂੰ ਇਤਲਾਹ ਕਰਕੇ ਗਏ ਵੀ ਤੁਸੀਂ ਮੁਹੱਲਾ ਖਾਲੀ ਕਰ ਦਿਓ ਤਿੰਨ ਘੰਟੇ 'ਚ। ਤਿੰਨ ਘੰਟੇ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਵੀ ਇੱਥੇ ਪੁਲਿਸ ਆਣੀ ਹੈ ਜਾਂ ਕੁਛ ਆਣਾ। ਵੀ ਅਸੀਂ ਇੰਨੇ ਕੁ ਪਰੇਸ਼ਾਨ ਸੀ, ਅਸੀਂ ਫੇਰ ਵੀ ਆਪਣੇ ਜਿੱਥੇ ਮੰਤਰੀਆਂ ਤੱਕ ਸਾਡੀ ਪਹੁੰਚ ਸੀ, ਅਸੀਂ ਸਾਰੇ ਕੋਲ ਗਏ, ਸਾਰਿਆਂ ਨੇ ਸਾਨੂੰ ਦਿਲਾਸਾ ਦਿੱਤਾ ਵੀ ਤੁਸੀਂ ਜਿੱਥੇ ਬੈਠੇ ਹੋ ਬੈਠੇ ਰਹੋ। ਪਰ ਸਾਡੀ ਭਗਵੰਤ ਮਾਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਇੱਥੇ ਵਸੇ ਆ, ਪੰਜਾਹ ਸਾਲ ਤੋਂ ਵੀ ਦੁਨੀਆ ਇੱਥੇ ਰਹਿ ਰਹੀ ਆ, ਵੀ ਇੱਥੇ ਹੀ ਰਹਿਣ ਦੇ ਦੇਣ, ਵੀ ਗਰੀਬ ਜਨਤਾ ਨੂੰ ਨਾ ਉਜਾੜੋ। ਵੀ ਜੇ ਤੁਸੀਂ ਕੁਛ ਵੀ ਚਾਹੁੰਦੇ, ਅਸੀਂ ਤੁਹਾਡੀ ਜ਼ਮੀਨ ਦੀ ਐਗਰੀ ਆ। ਜੇ ਤੁਸੀਂ ਇੱਥੇ ਕੀਮਤ ਪਾਣਾ ਚਾਹੁੰਦੇ ਹੋ ਇਸ ਪਲਾਟ ਦੀ, ਅਸੀਂ ਤੁਹਾਨੂੰ ਪੈਸਾ ਭਰਨ ਨੂੰ ਤਿਆਰ ਆ, ਪਰ ਸਾਨੂੰ ਇੱਥੋਂ ਗਰੀਬ ਜਨਤਾ ਨੂੰ ਨਾ ਠਾਲਿਆ ਜਾਵੇ।
इससे पहले भी केस हुए थे, आप हार गए थे।
नहीं, हमने दो केस जीते हैं, तीन केस जीते हैं। ਹੁਣ ਦਾ ਹੀ ਕੋਰਟ ਚੋਂ ਤਿੰਨ ਕੇਸ ਜਿੱਤੇ ਸੀ ਅਸੀਂ। ਇਸ ਵਾਰੀ ਕੇਸ ਚਲੋ ਹਾਰ ਗਏ, ਫਿਰ ਵੀ ਸਾਡੇ ਬੰਦੇ ਨੇ ਬਹੁਤ ਕੋਸ਼ਿਸ਼ ਕੀਤੀ ਹੈ ਵੀ ਚਲੋ ਨਹੀਂ ਗਏ ਜਾਂ ਹੁਣ ਵੀ ਭੱਜੇ ਅਸੀਂ ਸਾਰੇ। ਵੀ ਅਸੀਂ ਇੱਥੇ ਜਿਹੜਾ ਵੀ ਕੋਈ ਮੰਤਰੀ ਆਂਦਾ ਸੀ ਵੋਟਾਂ ਦੇ ਟਾਈਮ ਤੇ, ਸਾਨੂੰ ਇਹੀ ਕਹਿੰਦੇ ਸੀ ਤੁਸੀਂ ਇਸ ਮਹੱਲੇ ਤੋਂ, ਅਸੀਂ ਤੁਹਾਡੇ ਨਾਲ ਆ।
पावरकॉम कहती है हमारी जगह है।
तो हम कहते हैं हमारी है। पावरकॉम पहले क्यों नहीं उठी? पावरकॉम क्यों बैठी थी? पावरकॉम ने पहले क्यों नहीं उठाला? ਵੀ ਮੀਟਰ ਕਿਉਂ ਲਗਵਾ ਕੇ ਦੀ ਹਮੇਂ? ਕਿਉਂ ਵਾਟਰ ਸਪਲਾਈ ਦਿੱਤੀ? ਕਿਉਂ ਸਾਨੂੰ ਇੱਥੇ ਬਿਜਲੀ ਦਾ ਮਹਿਕਮਾ ਦਿੱਤਾ? ਕਿਉਂ ਪਾਣੀ ਦਿੱਤਾ? ਕਿਉਂ ਇੱਥੇ ਗ੍ਰਾਂਟ ਦਿੱਤੀ ਆ? ਇੱਥੇ ਪੂਰੇ ਘੱਟੋ ਘੱਟ ਚਾਲੀ ਪੰਜਾਹ ਘਰ ਹੈ ਜਿਸ ਟਾਈਮ ਗ੍ਰਾਂਟ ਮਿਲੀ ਆਵਾਸ ਯੋਜਨਾ, ਹੁਣੇ ਹੀ ਮਿਲੀ ਹੈ ਪੰਜਾਹ ਚਾਲੀ ਸੱਠ ਘਰਾਂ ਨੂੰ ਆਵਾਸ ਯੋਜਨਾ।
प्रधानमंत्री आवास योजना।
ਹਾਂਜੀ, ਮਿਲੀ ਇੱਥੇ। ਕਿਉਂ ਦਿੱਤੀ? ਜਦ ਪਤਾ ਸੀ ਵੀ ਇਹ ਪਾਵਰਕੌਮ ਦੀ ਜਗ੍ਹਾ, ਤੁਸੀਂ ਕਿਉਂ ਦਿੱਤੀ ਹੈ?
नहीं, रजिस्ट्री नहीं है, पर वैसे है, हमने मोल ले रखी है। कचहरी हमने जै- जैसे यहाँ पे कोई रहता था, प्रॉपर्टी हमने मोल ली है। सन चौरासी में हमने प्रॉपर्टी ली है यहाँ पे आके।
पहले भी ऐसे माहौल बना था जलंधर शहर में, लतीफपुरा जानते होंगे आप।
नहीं, हमारे में तो ये पहला चांस है एक बारी।
पूरा में भी अ, मकान को ढाए हैं, मकान ढाए हैं।
ਉੱਥੋਂ ਤਾਂ ਥੋੜੇ ਮਕਾਨ ਹੋ।
ਉੱਥੇ ਘਰ ਘ- ਘੱਟ ਸੀ, ਇੱਥੇ ਅੱਠ ਸੌ ਆਬਾਦੀ ਹੈ, ਕਿੱਥੇ ਜਾਏਗੀ ਦੁਨੀਆ? ਛੋਟੇ ਛੋਟੇ ਬੱਚੇ ਲੈ ਕੇ ਕਿੱਥੇ ਜਾਊਗੀ ਸਰ? ਅਸੀਂ ਨਹੀਂ ਜਾਣਾ। ਗੁਰਦੁਆਰਿਆਂ ਨੂੰ ਗਰੰਟਾਂ ਆ, ਮੰਦਰ ਨੂੰ ਗਰੰਟਾਂ ਆ, ਪੀਰਾਂ ਫਕੀਰਾਂ ਨੂੰ ਗਰੰਟਾਂ ਦਿੱਤੀਆਂ ਨਾ ਦੋ ਤੁਸੀਂ ਜੇ ਮਹੱਲਾ ਢਾਣਾ ਸੀ, ਸੜਕਾਂ ਤੁਸੀਂ ਬਣਾ ਕੇ ਸਭ ਕੁਝ ਕਰਕੇ ਹੁਣ ਤੁਸੀਂ ਕਹਿੰਦੇ ਆਬਾਦੀ ਠਾਲ ਰਹੀ ਹੈ, ਪਰ ਅਸੀਂ ਇੱਥੋਂ ਨਹੀਂ ਜਾਣਾ, ਅਸੀਂ ਇੱਥੇ ਹੀ ਬਸਣਾ ਹੈ।
प्रशासन कोई कार्रवाई करने आता तो?
हम उनके आगे होएंगे, मरने के लिए तैयार है दुनिया। काम छोड़ रखा है, मरने के लिए तैयार है हम। ਮਰ ਜਾਵਾਂਗੇ, ਮਹੱਲਾ हमने छोड़ के बिल्कुल नहीं जाना, कहीं पे भी नहीं जाना। ਪੈਂਤੀ ਸਾਲ ਸਾਨੂੰ ਹੋ ਗਿਆ, ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਦਿਹਾੜੀਆਂ ਲਾ ਲਾ ਇੱਥੇ ਲਾਤੀ, ਹੁਣ ਅਸੀਂ ਕਿੱਥੇ ਜਾਵਾਂਗੇ?
ठीक है।
ਰਾਜ ਰਾਣੀ।
क्या कहना चाहते?